ਤੁਸੀਂ ਮੈਂ ਇੱਥੇ ਬੈਠਾ, ਮੈਨੂੰ ਘੰਟਾ ਬੈਠੋ, ਮੇਰੇ ਨਾਲ ਘੰਟਾ ਗੱਲ ਕਰੋ, ਪਰ ਇਹ ਲੋਕ ਦਿਖਾਵਾ ਨਾ ਕਰ ਯਾਰ, ਇਹ ਗੱਲ ਗਲਤ ਹੈ।
ਇਹ ਸਰਕਾਰ ਵੇਖ ਲਓ ਤੁਸੀਂ, ਜੇ ਤੁਸੀਂ ਕਹਿੰਦੇ ਸੀ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਪੁੱਛ ਕੇ ਅਸੀਂ ਫੈਸਲੇ ਲਾਂਗੇ। ਅਸੀਂ ਤਾਂ ਕਹਿੰਦੇ ਵੀ ਸਾਨੂੰ ਹੁਣ ਪਾਣੀ ਚਾਹੀਦਾ, ਅਗਲੇ ਮਹੀਨੇ ਤੁਸੀਂ ਬੰਦੀ ਕਰ ਲਓ ਜਿਹੜੀ ਕਰਨੀ ਹੈ। ਤੇ ਜੇ ਸਾਡੀ ਮੰਨੀ ਨਹੀਂ ਤੇ ਫਿਰ ਤੂੰ ਫਿਰ ਕਾਹਦੀ ਸਰਕਾਰ ਹੈ? ਇਹ ਆਮ ਲੋਕਾਂ ਦੀ ਸਰਕਾਰ ਹੈ ਜਾਂ ਖਾਸ ਲੋਕਾਂ ਦੀ ਸਰਕਾਰ ਹੈ?
ਜੇ ਨਹਿਰੀ ਬੰਦੀ ਤੁਸੀਂ ਕਰਨੀ ਹੈ ਤਾਂ ਕਿਸਾਨਾਂ ਨੂੰ ਪੁੱਛ ਲਓ, ਨੋਟੀਫਿਕੇਸ਼ਨ ਜਾਰੀ ਕਰੋ, ਕਦੋਂ ਬੰਦੀ ਕਰ ਰਹੇ ਜੇ ਉਹਦੇ ਬਾਰੇ ਸਾਨੂੰ ਅਗਾਊ ਸੂਚਨਾ ਦਿਓ। ਪਰ ਇਹਨਾਂ ਨੇ ਕੋਈ ਸੂਚਨਾ ਨਹੀਂ ਦਿੱਤੀ। ਹਰੀਕੇ ਹੈੱਡ ਤੋਂ ਬਿਨਾਂ ਸੂਚਨਾ ਦਿੱਤੇ ਇਹਨਾਂ ਨੇ ਫੱਟੇ ਸੱਟਤੇ ਨੇ।
ਇਹ ਕਿਸਾਨਾਂ ਨੂੰ ਡਿਫਾਲਟਰ ਦੱਸਦਾ, ਡਿਫਾਲਟਰ ਆਪ ਹੈ। ਇਹਨੂੰ ਪਹਿਲਾਂ ਆਪ ਦਾ ਚੈੱਕ ਕਰੇ ਪਿਛੋਕੜ, ਪੀੜ੍ਹੀ ਥੱਲੇ ਸੋਟਾ ਫੇਰੇ। ਇਹ ਆਂਦਾ ਸੀ ਟੂਲ ਪਲਾਜ਼ੇ ਤੋਂ ਪੈਸੇ ਲੈ ਆ, ਗਿੱਦੜਾਂ ਵਾਲੀ ਟੂਲ ਪਲਾਜ਼ੇ ਤੇ ਬੈਠੇ ਜੇਗਾ ਪਿਓ ਦਾ, ਆਪਦੇ ਪਿਓ ਦਾ ਤੈਨੂੰ। ਹਾਂ, ਇੱਥੇ ਕਿਹੜਾ ਮੰਗਦਾ? ਜਥੇਬੰਦੀ ਕਿਹੜੀ ਮੰਗਦੀ ਪੈਸੇ? ਤੇ ਆ ਆਪਾਂ ਇੱਥੇ ਬਹਿ ਕੇ ਗੱਲ ਕਰੀਏ।
ਗੋਲਡੀ ਮੁਸਾਫਰ, ਤੂੰ ਕਹਿੰਦਾ ਯੂਨੀਅਨ ਦਾ ਚੋਰ, ਤੂੰ ਆ ਇੱਥੇ, ਪਿਓ ਦਾ ਪੁੱਤ ਇੱਥੇ ਆ ਕੇ ਵਿਖਾ ਸਾਨੂੰ, ਫਿਰ ਤੈਨੂੰ ਮੰਨਾਂਗੇ। ਗੱਟੇ ਚੋਰ ਤੂੰ, ਸਿਲੰਡਰ ਚੋਰ ਤੂੰ, ਤੈਨੂੰ ਅਸੀਂ ਅੱਖੀਂ ਵੇਖਿਆ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਰਾਵੋ, ਜੇਕਰ ਬੰਦੀ ਇਹਨਾਂ ਨੇ ਰੱਦ ਨਾ ਕੀਤੀ ਤਾਂ ਆਪਾਂ ਡਟ ਕੇ ਸਾਰਿਆਂ ਨੇ ਫੈਸਲਾ ਲਿਆ ਹੋਇਆ ਕਿ ਡਟ ਕੇ ਆਮ ਆਦਮੀ ਪਾਰਟੀ ਦਾ ਪਿੰਡਾਂ ਦੇ ਵਿੱਚ ਠੋਕ ਕੇ ਵਿਰੋਧ ਕਰਾਂਗੇ।
ਨਹੀਂ ਨਹੀਂ, ਆਪਾਂ ਇੱਥੇ ਭਾਵੇਂ ਚਾਰ ਘੰਟੇ ਬੈਠੋ, ਪਰ ਇਹ ਇਦਾਂ ਨਹੀਂ, ਇਹ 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 ਚੀਜ਼ ਨਹੀਂ, ਨਹੀਂ ਨਹੀਂ, ਇਹ ਇਹ ਚੀਜ਼ ਨਹੀਂ। ਮੇਰੀ ਇੱਕ ਮਿੰਟ ਗੱਲ ਸੁਣੋ, ਮੈਂ ਇੱਥੇ ਬੈਠਾ, ਚਾਹੇ ਮੇਰੇ ਕੋਲ ਘੰਟਾ ਬੈਠੇ, ਪਰ ਇਹ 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 ਚੀਜ਼ ਨਹੀਂ, ਇਹ ਸਾਈਡ ਤੇ ਕਰੋ ਯਾਰ। ਨਹੀਂ ਨਹੀਂ, ਇਹ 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 ਚੀਜ਼ ਨਹੀਂ ਟੋਲਰੇਟ ਕਰਾਂਗਾ ਮੈਂ, ਇਹ ਚੀਜ਼ ਟੋਲਰੇਟ ਨਹੀਂ ਕਰਾਂਗਾ ਮੈਂ। ਤੁਸੀਂ ਮੈਂ ਇੱਥੇ ਬੈਠਾ, ਮੈਨੂੰ ਘੰਟਾ ਬੈਠੋ, ਮੇਰੇ ਨਾਲ ਘੰਟਾ ਗੱਲ ਕਰੋ, ਪਰ ਇਹ ਲੋਕ ਦਿਖਾਵਾ ਨਾ ਕਰ ਯਾਰ, ਇਹ ਗੱਲ ਗਲਤ ਹੈ। ਉਹ ਮੈਂ ਦੇ ਦੇਊਂਗਾ ਤੈਨੂੰ ਜਵਾਬ, ਕਮਾਲ ਦੀ ਗੱਲ ਕਰਦਾ ਤੂੰ। ਨਹੀਂ ਨਹੀਂ ਨਹੀਂ, ਇਹ ਇਹ ਗੱਲ ਗਲਤ ਹੈ। ਉਧਰ ਬੈਠ, ਉਧਰ ਬੈਠ। ਤੁਸੀਂ ਹਰ ਥਾਂ ਤੇ ਆ ਕੇ ਗੰਦ ਪਾਉਣਾ ਹੁੰਦਾ ਯਾਰ, ਹੈ? ਕਮਾਲ ਦੀ ਗੱਲ ਹੈ। ਤੂੰ ਮੈਂ ਜਦੋਂ ਤੈਨੂੰ ਕਹਿੰਦੀ ਮੈਂ ਇੱਥੇ ਘੰਟਾ ਬੈਠੂੰਗਾ, ਕਮਾਲ ਦੀ ਕਮਾਲ ਦੀ ਗੱਲ ਕਰ ਰਹੇ ਹੋ ਤੁਸੀਂ ਲੋਕ। ਜਦੋਂ ਮੈਂ ਨਹੀਂ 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 ਨਹੀਂ, ਜਦੋਂ ਮੈਂ ਤੁਹਾਨੂੰ ਕਹਤਾ ਕਿ ਮੈਂ ਇੱਥੇ ਬੈਠਾ, ਆਪਾਂ ਪ੍ਰੋਗਰਾਮ ਤੋਂ ਬਾਅਦ ਗੱਲ ਕਰਦੇ ਹਾਂ, ਤੁਸੀਂ ਆਹ ਵੀਡੀਓ ਬਣਾਉਣੀ ਆ ਹੁਣ।
ਕੀ ਮਸਲਾ ਹੈ ਜੀ?
ਅੱਜ ਗਿੱਦੜਾਂ ਵਾਲੀ ਟੋਲ ਪਲਾਜ਼ੇ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਨੇ ਵੀ ਹਰੀਕੇ ਚੱਲੇ ਸੀਗੇ ਫੱਟੇ ਚੱਕਣ, ਜਿਹੜਾ ਪਿਛਲੇ ਸੱਠ ਦਿਨਾਂ ਤੋਂ ਸਾਡੀ ਸੁਖਚੈਨ ਨਹਿਰ ਬੰਦ ਹੈ ਤੇ ਸੱਠ ਦਿਨਾਂ ਦੀ ਹੋਰ ਬੰਦੀ ਇਹਨਾਂ ਨੇ ਮਗਰ ਕਰਤੀ ਹੈ। ਸਾਡੇ ਜਿਹੜਾ ਇਲਾਕਾ ਬਾਗਾਂ ਵਾਲਾ, ਤੁਹਾਨੂੰ ਦੱਸ ਦਈਏ ਬਾਗਾਂ ਵਾਲਾ ਸਾਡਾ ਇਲਾਕਾ ਹੈ, ਜੇ ਇਹਨੂੰ ਨਹਿਰੀ ਪਾਣੀ ਨਹੀਂ ਲੱਗਦਾ ਤੇ ਬਾਗ ਸੁੱਕ ਜਾਂਦੇ ਆ ਤੇ ਹੁਣ ਉੱਤੋਂ ਗਰਮੀ ਵਧਣੀ ਹੈ ਤੇ ਸਾਨੂੰ ਹੁਣ ਪਾਣੀ ਦੀ ਲੋੜ ਹੈ ਤੇ ਹੁਣ ਹੀ ਇਹਨਾਂ ਨੇ ਨਹਿਰੀ ਬੰਦੀ ਕਰਤੀ ਹੈ। ਤੇ ਅਸੀਂ ਹਰੀਕੇ ਪੱਤਣ ਤੇ ਉੱਥੇ ਮੌਕਾ ਚੱਕਣ ਤੇ ਪਾਣੀ ਲੈਣ ਚੱਲੇ ਹੀ ਫੱਟੇ ਚੱਕਣ ਤੇ ਪੁਲਿਸ ਪ੍ਰਸ਼ਾਸਨ ਨੇ ਇਹਨੂੰ ਰੋਕ ਲਿਆ ਤੇ ਸਾਨੂੰ ਇੱਥੇ ਸੜਕ ਦੇ ਰਾਹ 'ਚ ਸਾਨੂੰ ਬੈਠਣਾ ਪਿਆ, ਸਾਡੀ ਮਜਬੂਰੀ ਹੈ। ਗਿੱਦੜਾਂ ਵਾਲੀ ਟੋਲ ਪਲਾਜ਼ਾ ਅਸੀਂ ਇੱਥੇ ਬਹਿ ਗਏ ਹਾਂ, ਪੁਲਿਸ ਪ੍ਰਸ਼ਾਸਨ ਸਾਨੂੰ ਲੱਗਿਆ। ਇਹ ਸਰਕਾਰ ਵੇਖ ਲਓ ਤੁਸੀਂ, ਜੇ ਤੁਸੀਂ ਕਹਿੰਦੇ ਸੀ ਵੀ ਅਸੀਂ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਨੂੰ ਪੁੱਛ ਕੇ ਅਸੀਂ ਫੈਸਲੇ ਲਾਂਗੇ, ਅਸੀਂ ਤਾਂ ਕਹਿੰਦੇ ਵੀ ਸਾਨੂੰ ਹੁਣ ਪਾਣੀ ਚਾਹੀਦਾ, ਅਗਲੇ ਮਹੀਨੇ ਤੁਸੀਂ ਬੰਦੀ ਕਰ ਲਓ ਜਿਹੜੀ ਕਰਨੀ ਹੈ। ਤੇ ਜੇ ਸਾਡੀ ਮੰਨੀ ਨਹੀਂ ਤੇ ਫਿਰ ਤੂੰ ਫਿਰ ਕਾਹਦੀ ਸਰਕਾਰ ਹੈ? ਇਹ ਆਮ ਲੋਕਾਂ ਦੀ ਸਰਕਾਰ ਹੈ ਜਾਂ ਖਾਸ ਲੋਕਾਂ ਦੀ ਸਰਕਾਰ ਹੈ? ਜੇ ਤੁਸੀਂ ਆਪਦੇ ਹੀ ਨਾਦਰਸ਼ਾਹੀ ਫਰਮਾਨ ਜਾਂ ਫੈਸਲੇ ਲੈਣੇ ਹੈ ਤਾਂ ਫਿਰ ਸਾਨੂੰ ਇਹ ਆਮ ਲੋਕਾਂ ਦੀ ਸਰਕਾਰ ਦਾ ਕਿਉਂ ਨਾਰਾ ਲਾਇਆ ਵੀ ਆਮ ਲੋਕਾਂ ਨੂੰ ਵੋਟਾਂ ਪਾਓ?
ਮਸਲਾ ਹੈ ਜੀ।
ਜਿਹੜਾ ਇਹਨਾਂ ਨੇ ਬਿਨ ਪੁੱਛੇ ਕਿਸਾਨਾਂ ਤੋਂ ਨਹਿਰੀ ਬੰਦੀ ਕਰਤੀ। ਜਿਹੜੀ punjab sarkar ਕਹਿੰਦੀ ਹੈ ਤੁਸੀਂ ਫਸਲੀ ਵਿਭਿੰਨਤਾ ਲਿਆਓ, ਅਸੀਂ ਬਾਗਾਂ ਵਾਲਾ ਇਲਾਕਾ ਸਾਡਾ ਅਬੋਹਰ, ਅੱਗੇ ਹੀ ਪਿਛਲੇ ਸਾਨੂੰ ਭਾਅ ਨਹੀਂ ਮਿਲਿਆ ਤੇ ਕਿੰਨੂ ਰੁਲ ਗਿਆ, ਅਗਲੀ ਫਸਲ ਦੀ ਚਿੰਤਾ ਪੈ ਗਈ, ਇਹਨਾਂ ਨਹਿਰੀ ਬੰਦੀ ਕਰਤੀ। ਜਦ ਕਿ ਦਸੰਬਰ ਮਹੀਨੇ 'ਚ ਇਹਨਾਂ ਡੇਢ ਮਹੀਨਾ ਨਹਿਰ ਬੰਦ ਰੱਖੀ, ਉਦੋਂ ਇਹਨਾਂ ਨਹਿਰ ਨਹੀਂ ਬਣਾਈ। ਹੁਣ ਸਾਡੀ ਇਹ ਮੰਗ ਸੀ ਵੀ ਜੇ ਨਹਿਰੀ ਬੰਦੀ ਤੁਸੀਂ ਕਰਨੀ ਹੈ ਤੇ ਕਿਸਾਨਾਂ ਨੂੰ ਪੁੱਛ ਲਓ, ਨੋਟੀਫਿਕੇਸ਼ਨ ਜਾਰੀ ਕਰੋ, ਕਦੋਂ ਬੰਦੀ ਕਰ ਰਹੇ ਜੇ ਉਹਦੇ ਬਾਰੇ ਸਾਨੂੰ ਅਗਾਊ ਸੂਚਨਾ ਦਿਓ। ਪਰ ਇਹਨਾਂ ਨੇ ਕੋਈ ਸੂਚਨਾ ਨਹੀਂ ਦਿੱਤੀ। ਹਰੀਕੇ ਹੈੱਡ ਤੋਂ ਬਿਨਾਂ ਸੂਚਨਾ ਦਿੱਤੇ ਇਹਨਾਂ ਨੇ ਫੱਟੇ ਸੱਟਤੇ ਨੇ। ਉਸ ਦੇ ਰੋਸ ਵਜੋਂ ਅੱਜ ਸਾਰੇ ਕਿਸਾਨ ਇਕੱਠੇ ਹੋ ਕੇ ਹਰੀਕੇ ਹੈੱਡ ਤੇ ਪਾਣੀ ਛਡਾਉਣ ਲਈ ਜਾ ਰਹੇ ਸੀ, ਪਰ ਅਫਸੋਸ ਸਾਨੂੰ ਪੰਜਾਬ police ਨੇ ਇੱਥੇ ਗਿੱਦੜਾਂ ਵਾਲੀ ਟੋਲ ਪਲਾਜ਼ਾ ਤੇ ਰੋਕ ਲਿਆ ਤੇ ਅਸੀਂ ਸ਼ਾਂਤਮਈ ਇੱਥੇ ਹੀ ਬਹਿ ਗਏ ਆ। ਇਹ ਸੜਕ ਅਸੀਂ ਨਹੀਂ ਮੱਲੀ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਤੁਸੀਂ ਅਫਸਰਾਂ ਨਾਲ ਗੱਲ ਕਰੋ, ਸੜਕਾਂ ਨਾ ਮੱਲੋ, ਅਸੀਂ ਗੱਲਬਾਤ ਨਹੀਂ ਹਰੀਕੇ ਹੈੱਡ ਤੇ ਹੀ ਚੱਲੇ ਸੀ, ਪਰ ਅਫਸੋਸ ਇਹਨਾਂ ਨੇ ਸਾਨੂੰ ਇੱਥੇ ਰੋਕ ਲਿਆ। ਇਸ ਕਰਕੇ ਅਸੀਂ ਹੁਣ ਇੱਥੇ ਹੀ ਬਹਿ ਗਏ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਕੱਲ ਇੱਕ ਸਾਡੇ ਹਲਕੇ ਦਾ ਐਮਐਲਏ ਆ, ਜਿਹੜਾ ਕਿ ਇਹੋ ਜਿਹਾ ਐਮਐਲਏ ਮੈਂ ਆਪਦੀ ਜ਼ਿੰਦਗੀ 'ਚ ਨਹੀਂ ਵੇਖਿਆ। ਆਹ ਲਿਆ ਪੜਿਆ ਲਿਖਿਆ ਪਰ ਅਨਪੜ੍ਹ ਨਾਲੋਂ ਭੈੜਾ। ਦੱਸਦੇ ਆ ਕਿਸਾਨਾਂ ਨੂੰ ਡਿਫਾਲਟਰ ਦੱਸਦਾ, ਡਿਫਾਲਟਰ ਆਪ ਹੈ। ਇਹਨੂੰ ਪਹਿਲਾਂ ਆਪਦਾ ਚੈੱਕ ਕਰੇ ਪਿਛੋਕੜ, ਪੀੜੀ ਥੱਲੇ ਸੋਟਾ ਫੇਰੇ। ਇਹ ਆਂਦਾ ਸੀ ਟੂਲ ਪਲਾਜ਼ੇ ਤੋਂ ਪੈਸੇ ਲਏ, ਆਹ ਗਿੱਦੜਾਂ ਵਾਲੀ ਟੂਲ ਪਲਾਜ਼ੇ ਤੇ ਬੈਠੇ ਜੇਗਾ ਪਿਓ ਦਾ, ਆਪਦੇ ਪਿਓ ਦਾ ਤੈਨੂੰ। ਹਾਂ, ਇੱਥੇ ਕਿਹੜਾ ਮੰਗਦਾ ਜਥੇਬੰਦੀ ਕਿਹੜੀ ਮੰਗਦੀ ਪੈਸੇ? ਤੇ ਆ ਆਪਾਂ ਇੱਥੇ ਬਹਿ ਕੇ ਗੱਲ ਕਰੀਏ। ਉਹਨੇ ਛੱਜ ਬੋਲੇ, ਛਾਨਣੀ ਬੋਲੇ, ਚੋਰ ਬੋਲੇ ਸਾਨੂੰ। ਚੋਰ ਐਮਐਲਏ ਤੂੰ ਆ ਚੋਰ, ਤੇ ਉਹ ਠੋਕ ਕੇ ਕਹਿੰਦਾ ਤੂੰ ਲੰਡੂ ਐਮਐਲਏ ਆ। ਬਹਿ ਕੇ ਗੱਲ ਕਰਨੀ ਆ, ਆ ਜਾ ਇੱਥੇ ਬੈਠੇ ਟੂ- ਟੂਲ ਪਲਾਜ਼ੇ ਤੇ। ਗੋਲਡੀ ਮੁਸਾਫਰ ਨੂੰ ਅਸੀਂ ਠੋਕਿਆ ਨੇ, ਆਵੇ ਇੱਥੇ ਕਰਨੀ ਗੱਲ, ਬਣੇ ਪਿਓ ਦਾ। ਜਥੇਬੰਦੀਆਂ ਨੂੰ ਡਿਫਾਲਟਰ ਦੱਸਦਾ। ਅਸੀਂ ਤਾਂ ਮੋਦੀ ਦੀ ਧੌਣ ਤੇ ਕਿੱਲਾ ਕੱਢਾ, ਤੇਰੀ ਚ ਕੱਢ ਦਿਆਂਗੇ। ਆ ਬੱਲੂ ਵਾਲੇ ਤੈਨੂੰ ਭਜਾਵਾਂਗੇ ਅੱਗੇ ਲਾ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਲਡੀ ਮੁਸਾਫਰ ਤੂੰ ਕਹਿੰਦਾ ਯੂਨੀਅਨ ਚੋਰ, ਤੂੰ ਆ ਇੱਥੇ, ਪਿਓ ਦਾ ਪੁੱਤ ਇੱਥੇ ਆ ਕੇ ਵਿਖਾ ਸਾਨੂੰ, ਫਿਰ ਤੈਨੂੰ ਮੰਨਾਂਗੇ। ਗੱਟੇ ਚੋਰ ਤੂੰ, ਸਿਲੰਡਰ ਚੋਰ ਤੂੰ, ਤੈਨੂੰ ਅਸੀਂ ਅੱਖੀ ਵੇਖਿਆ। ਚੋਰ ਤੂੰ ਸਾਨੂੰ ਬਣਾਉਣਾ, ਚੋਰ ਤੂੰ ਆਪ ਆ, ਸਾਡੇ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਰ ਲੈ, ਤੈਨੂੰ ਮੰਨ ਜਾਂਗੇ ਵਾਕਈ ਸਾਹੂਕਾਰ ਹੈ। ਤੂੰ ਚੋਰ ਹੈ ਤੂੰ। ਉੱਥੇ ਕਲਰ ਖੜੇ ਵੀ ਫੋਨ ਕੀਤਾ ਸੀ ਨਾ ਬੰਦਾ ਰਕਾਉਣ ਵਾਸਤੇ ਤੇ ਅਸੀਂ ਫੜਾਇਆ। ਤੂੰ ਤੂੰ ਮਿਹਨਤ ਤੇਰੀ ਰਕਾ ਦਿੰਦਾ, ਤੇਰੀ ਹਿੰਮਤ ਸੀ ਰਕਾਉਂਦਾ, ਅਸੀਂ ਰਕਵਾਇਆ ਨਾ ਬੰਦਾ। ਤੇਰੀ ਬਹੁਤ ਤੂੰ ਜ਼ੋਰ ਮਾਰਿਆ ਜੀ ਆਪਦਾ ਵੀ ਮੈਂ ਫੋਨ ਕੀਤਾ ਤਾਂ ਵੀ ਨਹੀਂ ਰੁਕੇ। ਕਿਸਾਨ ਏਕਤਾ ਜਿੰਦਾਬਾਦ।
ਦੇ ਵਿੱਚ ਜਵਾਬ ਦੇਣ।
ਵੀਡੀਓ ਨਾ ਬਣਾ ਯਾਰ, ਵੀਡੀਓ ਨਾ ਬਣਾ।
ਇੱਕ ਮਿੰਟ, ਵੀਡੀਓ ਬਣਾ।
ਵੀਡੀਓ ਤਾਂ ਬਣੂਗੀ, ਇਹ ਤਾਂ ਬੰਦ ਨਹੀਂ ਹੁੰਦੀ।
ਚਲੋ ਮੈਨੂੰ ਕਿਹਾ ਵੀ ਗਰਮੀ ਨਾ ਬੋਲੇ ਜੋ ਵੀ ਹੈ। ਨਹੀਂ, ਠੀਕ ਹੈ, ਚਲੋ ਚਲੋ ਮੰਨ ਲਿਆ, ਚਲੋ ਮੈਂ ਮੰਨ ਲਿਆ, ਮੰਨ ਲਿਆ, ਠੀਕ ਹੈ। ਤੁਸੀਂ ਕਿਹਾ ਤਰੀਕਾ ਗਲਤ ਹੈ, ਪਰ ਜਿਹੜੀ ਤੁਸੀਂ ਗੱਲ ਕਹੀ ਆ ਸਟੇਜ ਤੋਂ, ਇੱਕ ਰੁਪਿਆ ਸਾਬਤ ਕਰ ਸਕਦੇ ਹੋ ਸਾਡੇ ਤੇ? ਕਰ ਦਿਓ।
ਮੈਂ ਤਾਂ ਨਾ ਕਰੋ।
ਮੈਂ ਇੱਕ ਲੱਖ ਰੁਪਿਆ ਤੁਹਾਨੂੰ ਇਨਾਮ ਦੇਵਾਂਗਾ, ਮੇਰੇ ਤੇ ਇੱਕ ਰੁਪਿਆ ਸਾਬਤ ਕਰ ਦਿਓ। ਇੱਕ ਰੁਪਿਆ ਸਾਬਤ ਕਰੋ।
ਮੈਂ ਮੈਂ ਮੇਰੀ ਕੱਲੀ ਇੰਡੀਵਿਜੂਅਲ ਤੁਹਾਡੀ ਗੱਲ ਨਹੀਂ ਕਰ ਰਿਹਾ।
ਬਣਾ ਲੈਂਦੇ ਨੂੰ, ਕਰ ਲੈਂਦੇ।
ਸਾਡੀ ਨਹੀਂ, ਸਾਡੀ ਸਾਨੂੰ ਨਾ ਨਾ ਲਾਓ। ਜਿਹੜੇ ਬੰਦੇ ਉਹ ਕੰਮ ਕਰਦੇ ਰਹੇ ਆ ਨਾ, ਉਹ ਫੈਕਟਰੀਆਂ 'ਚ ਜਾ ਜਾ ਕੇ ਅਸੀਂ ਉਹਨਾਂ ਦਾ ਵੀ ਵਿਰੋਧ ਕੀਤਾ ਹੈ। ਅਸੀਂ ਉਹਨਾਂ ਨੂੰ ਉੱਥੋਂ ਉਹਨਾਂ ਫੈਕਟਰੀਆਂ 'ਚੋਂ ਭਜਾਇਆ।
ਪਹਿਲਾਂ ਗੱਲ ਸੁਣੋ, ਗੱਲ ਸੁਣੋ। ਮੈਂ ਕੱਲੀ ਇੰਡੀਵਿਜੂਅਲੀ ਤੁਹਾਡੀ ਗੱਲ ਨਹੀਂ ਕੀਤੀ, ਮੈਂ ਇਹ ਨਹੀਂ ਕਿਹਾ ਕਿ ਤੁਸੀਂ ਕੀਤਾ, ਇਹ ਗੱਲ ਗਲਤ ਹੈ। ਮੈਂ
ਜਦੋਂ ਤੁਸੀਂ ਜਦੋਂ ਜਦੋਂ ਤੁਸੀਂ ਜਥੇਬੰਦੀਆਂ ਕਹਤਾ ਨਾ, ਉਹਦੇ 'ਚ ਸਾਰਾ ਕੁਝ ਹੀ ਆ ਜਾਂਦਾ। ਜਾਂ ਤੁਸੀਂ ਪਰਸਨਲੀ ਨਾਂ ਲੈ ਕੇ ਕਹਿ ਦਿੰਦੇ, ਉਹ ਗੱਲ ਵੱਖਰੀ ਹੈ।
ਫਿਰ ਇੱਕ ਮਿੰਟ, ਫਿਰ ਜਥੇਬੰਦੀਆਂ ਨੇ ਕੀਤਾ, ਇਹਨਾਂ ਨੇ ਤਾਂ ਕੀਤਾ ਨਹੀਂ, ਇਹਨਾਂ ਨੇ ਨਹੀਂ ਕੀਤਾ, ਇਹਨਾਂ ਨੇ ਨਹੀਂ ਕੀਤਾ।
ਜਿਹਨੇ ਕੀਤਾ ਤੇ ਉਹ ਅਸੀਂ ਤਾਂ ਅਸੀਂ ਤਾਂ ਉਹਨਾਂ ਚ ਆਉਣੇ ਆ ਨਾ। ਅਸੀਂ ਨੌ ਨੌ ਦਿਨ ਮਾਰ ਮੇਨ ਮਾਰਕੀਟ ਬੰਦ ਕਰਕੇ ਲੋਕਾਂ ਦਾ ਨਰਮਾ ਵਕਾਇਆ, ਮੇਨ ਮਾਰਕੀਟ ਬੰਦ ਕਰਕੇ ਲੋਕਾਂ ਦਾ ਨਰਮਾ ਵਕਾਇਆ। ਉਦੋਂ ਸਰਕਾਰ ਕਿੱਥੇ ਸੁੱਤੀ ਹੋਈ ਸੀ?
ਇੱਕ ਮਿੰਟ, ਸਰਕਾਰ ਨਹੀਂ ਸੁੱਤੀ ਹੋਈ ਸੀ, ਸਰਕਾਰ ਜਾਗਦੀ ਪਈ ਹੈ। ਜੇ ਇਹਨੇ ਕੰਮ ਨਹੀਂ ਹੋਣੇ।
ਸੈਂਟਰ ਦਾ ਮਹਿਕਮਾ ਹੈ
ਇਹ ਚੌਧਰੀ ਸਾਹਿਬ, ਸਾਨੂੰ ਸਾਰਾ ਪਤਾ ਸੈਂਟਰ ਦਾ।
ਸੀਸੀਆਈ ਸੈਂਟਰ ਦੀ ਹੈ।
ਸਾਨੂੰ ਸਾਰਾ ਪਤਾ ਸੈਂਟਰ ਦਾ ਮਹਿਕਮਾ ਹੈ। ਫਿਰ ਦੇਖੋ ਦੇਖੋ, ਉਹ ਉਹ ਛੱਡੋ, ਉਹ ਉਹ ਛੱਡੋ
ਸੁਣ ਲਓ ਯਾਰ, ਤੁਸੀਂ ਗੱਲ
ਬੇਟਾ, ਉਹ ਬੇਟੇ, ਮੇਰੀ ਗੱਲ ਸੁਣੀ।
ਜਿਹੜਾ ਇੱਥੇ ਸੀਸੀਆਈ
ਯਾਰ, ਬੰਦ ਕਰ ਲੈ।
ਵੀਡੀਓ ਇਸ ਤਰ੍ਹਾਂ ਨਾ ਕਰਿਆ ਕਰੋ।
ਗੱਲ ਤੂੰ ਮੇਰੇ ਉੱਤੇ ਕਿਉਂ ਉੱਤੇ ਹੈ?
ਕਾਕਾ, ਮੇਰੀ ਗੱਲ ਸੁਣੀ, ਨਾਰਮਲ ਗੱਲ ਨਹੀਂ ਕਰੀ ਜਾਂਦੀ।
ਧੱਕੇ ਧੁੱਕੇ ਨਾ ਮਾਰੋ।
ਲੈ ਲਾਂਗੇ ਬਾਅਦ ਚ, ਤੂੰ ਬਾਈਕ ਲੈਣੀ, ਤੂੰ ਪੱਤਰਕਾਰ। ਧੱਕੇ ਕਿਉਂ ਮਾਰਦੇ ਫਿਰ? ਧੱਕੇ ਫਿਰ
ਨਹੀਂ ਨਹੀਂ, ਐਮਐਲ ਐਮਐਲਏ ਦੇ ਬੰਦੇ ਹੋ ਕੇ ਧੱਕੇ ਮਾਰਨਗੇ ਯਾਰ।
ਇਸ ਤਰ੍ਹਾਂ ਨਾ ਕਰਿਆ ਕਰੋ ਬੇਟਾ, ਨਾ ਕਰਿਆ ਕਰੋ।
ਧੱਕੇ ਮਾਰਦੇ ਯਾਰ। ਕੋਈ ਨਹੀਂ, ਨਹੀਂ, ਮੈਂ ਨਹੀਂ ਨਾ ਧੱਕੇ। ਇਹ ਵੱਡਾ ਹੈ ਤੇ ਫਿਰ ਇਹਦਾ ਮਤਲਬ ਧੱਕੇ ਮਾਰਨਗੇ ਯਾਰ। ਨਾ ਨਾ ਨਾ, ਮੈਂ ਬਾਹਰ ਨਹੀਂ, ਇੱਥੇ ਮੈਂ ਗੱਲ
ਮੇਰੀ ਗੱਲ ਸੁਣੋ, ਪਤਾ ਕੀ ਹੈ, ਇਸ ਇਹ ਤਾਂ ਗੱਲ ਹੋ ਰਹੀ ਆ, ਵਾਰਤਾਲਾਪ ਹੋ ਰਹੀ ਆ, ਇਹਦੀ ਨਾ ਕਰਿਆ ਕਰੋ ਬੱਚੇ।
ਫਿਰ ਵੱਡਾ ਬੰਦਾ ਹੋ ਗਿਆ, ਇਹਨੂੰ ਸਮਝਾਈਦਾ ਹੁੰਦਾ ਵੀ ਪਾਸੇ ਵੀਡੀਓ ਬੰਦ ਕਰ।
ਬੱਚਾ, ਮੈਂ ਸਮਝਾ ਧੱਕੇ ਨਹੀਂ ਬੱਚੇ,
ਧੱਕੇ ਕਿਉਂ ਮਾਰਦੇ ਆ? ਪਾਵਰ ਚ ਇਹਦਾ ਮਤਲਬ ਧੱਕੇ ਮਾਰਨਗੇ।
ਨਾ ਪਾਵਰ ਵਾਲੀ ਗੱਲ ਆ, ਨਾ ਧੱਕੇ ਵਾਲੀ ਗੱਲ ਆ।
ਕਾਰਵਾਈ ਕਰੋ।
ਗਰਮ ਨਹੀਂ ਹੋਣਾ ਬੱਚਾ ਸਾਡਾ।
ਤੁਸੀਂ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਸੁਣ ਲਓ ਯਾਰ।
ਠੀਕ ਹੈ।
ਮੇਰਾ ਆਹ ਭਰਾ ਖੜਾ, ਆਹ ਭਰਾ ਸਾਡਾ ਛੋਟਾ ਭਰਾ, ਠੀਕ ਆ, ਇਹਨੂੰ ਪੁੱਛ ਲਾ, ਇਹਦੀ ਵੀ
ਕਿਹੜੀ ਕਿਹੜੀ ਕਲਾਸ ਪੜ੍ਹਦਾ?
ਮੈਂ ਤਾਂ ਪੜ੍ਹ ਲਿਆ ਜੀ।
ਪੜ੍ਹਿਆ ਕਰੋ।
ਆਈਲੈਟਸ ਕਰ ਲਈ।
ਵੈਰੀ ਗੁੱਡ, ਆਈਲੈਟਸ ਨਹੀਂ ਪੜ੍ਹਿਆ ਕਰੋ ਪੁੱਤ।
ਸੱਠ ਦਿਨ ਹੋ ਗਏ ਬੰਦੀ ਹੋਈ ਨੂੰ, ਸੱਠ ਦਿਨ ਹੋਰ ਨਹੀਂ ਆਉਂਦੀ।
ਇਹਦਾ ਗੱਲਾਂ ਬਾਤਾਂ ਚੱਲੀ ਜਾਂਦੀਆਂ।
ਮੈਂ ਇੱਥੋਂ ਲਿਖ ਕੇ ਲਿਖਾ ਲਓ, ਠੀਕ ਹੈ?
ਉਹਦੀ
ਸੱਠ ਦਿਨ ਹੋਰ ਨਹੀਂ ਆਉਂਦੀ, ਉਹਦੀ ਉਹਦੀ ਜ਼ਿੰਮੇਵਾਰੀ।
ਉਧਰ ਗੱਲ ਸੁਣੋ।
ਬਹੁਤ ਹੀ ਸਤਿਕਾਰਯੋਗ ਨਗਰ ਬਜੀਦਪੁਰ ਭੋਮਾ ਦੇ ਕਿਸਾਨ ਭਰਾਵੋ, ਜਿਹੜਾ ਜੋ ਆਪਣੇ ਨਹਿਰੀ ਬੰਦੀ ਨੂੰ ਸ- ਦੇ ਲੈ ਕੇ ਆਪਣਾ ਸੰਬੰਧ ਦੇ ਵਿੱਚ ਆਪਣਾ ਧਰਨਾ ਰਾਜਪੁਰੇ ਚੱਲ ਰਿਹਾ ਹੈ, ਉਹਦੇ ਸੰਬੰਧ 'ਚ ਆਪਣੇ ਨਗਰ ਬਜੀਦਪੁਰ ਭੋਮਾ ਵਿੱਚ ਅੱਜ ਜਿਹੜੀ ਤੁਹਾਡੇ ਨਾਲ ਮੀਟਿੰਗ ਕਰ ਰਹੇ ਹਾਂ, ਜਿਹੜੀ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ, ਉਹ ਬੰਦੀ ਦੇਣ ਦੇ ਉੱਤੇ ਤੁਲੇ ਹੋਈ ਹੈ ਸਰਕਾਰ, ਅਜੇ ਤੱਕ ਉਹਨਾਂ ਨੇ ਬੰਦੀ ਰੱਦ ਕਰਨ ਦਾ ਕੋਈ ਆਪਾਂ ਨੂੰ ਜਵਾਬ ਨਹੀਂ ਦਿੱਤਾ। ਸੋ ਆਪਾਂ ਕੱਲ੍ਹ ਤੋਂ ਜਿਹੜੀ ਗਿਣਤੀ ਆ ਉੱਥੇ ਵਧਾਉਣੀ ਆ ਤੇ ਆਪਾਂ ਉੱਥੇ ਧਰਨਾ ਤੇ ਧਰਨੇ ਦੇ ਵਿੱਚ ਸ਼ਾਮਲ ਹੋਣਾ ਹੈ। ਤੇ ਅੱਜ ਜਿਹੜਾ ਇੱਥੋਂ ਦਾ ਐਮ ਐਲ ਏ ਆ ਗੋਲਡੀ ਮੁਸਾਫਰ, ਉਹਨੇ ਭਾਵਾਲੇ ਦੇ ਵਿੱਚ ਕਿਸਾਨ ਆਗੂ ਨਿਰਮਲ ਸਿੰਘ ਨਾਲ ਜੋ ਉਹਦਾ ਰਵੱਈਆ ਸੀ ਬੋਲਣ ਦਾ ਬਹੁਤ ਗਲਤ ਸੀਗਾ। ਅਸੀਂ ਇਹਦੀ ਸਖਤ ਸਖਤ ਨਿਖੇਧੀ ਕਰਦੇ ਹਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਭਰਾਵੋ ਜੇਕਰ ਬੰਦੀ ਇਹਨਾਂ ਨੇ ਰੱਦ ਨਾ ਕੀਤੀ ਤਾਂ ਆਪਾਂ ਡਟ ਕੇ ਸਾਰਿਆਂ ਨੇ ਫੈਸਲਾ ਲਿਆ ਹੋਇਆ ਕਿ ਡਟ ਕੇ ਆਮ ਆਦਮੀ ਪਾਰਟੀ ਦਾ ਪਿੰਡਾਂ ਦੇ ਵਿੱਚ ਠੋਕ ਕੇ ਵਿਰੋਧ ਕਰਾਂਗੇ। ਐਮ ਐਲ ਏ ਆਵੇ ਚਾਹੇ ਉਹਨਾਂ ਦਾ ਕੋਈ ਹੋਰ ਲੀਡਰ ਆਵੇ, ਉਹਨੂੰ ਪਿੰਡਾਂ ਦੇ ਵਿੱਚੋਂ ਭਜਾਵਾਂਗੇ। ਹੁਣ ਨਿਰਮਲ ਨੇ ਦਾ ਸਵਾਲ ਜਵਾਬ ਕੀਤੇ, ਆਪਾਂ ਭਜਾਵਾਂਗੇ। ਸੋ ਇਸ ਕਰਕੇ ਕੱਲ੍ਹ ਤੋਂ ਆਪਣੀ ਜਿਹੜੀ ਡਿਊਟੀ ਹੈ ਬਜੀਦਪੁਰ ਭੋਮਾ ਦੀ, ਉਹ ਵੱਡੀ ਗਿਣਤੀ 'ਚ ਆਪਾਂ ਹਰ ਰੋਜ਼ ਗਿਣਤੀ ਲੈ ਕੇ ਜਾਣੀ ਹੈ ਤੇ ਨਹਿਰੀ ਬੰਦੀ ਦਾ ਹਰ ਪਿੰਡ ਦੇ ਵਿੱਚ ਜਾ ਕੇ ਵਿਰੋਧ ਕਰਨਾ ਹੈ। ਸਾਡੀਆਂ ਡਿਊਟੀਆਂ ਜਿਹੜੀਆਂ ਪਿੰਡਾਂ ਦੇ ਵਿੱਚ, ਭਾਵੇਂ ਮੈਨੂੰ ਡਾਕਟਰ ਨੇ ਰੋਕਿਆ ਹੋਇਆ ਕਿ ਕਿਸੇ ਕਾਰਨ ਮੈਂ ਮੇਰਾ ਪੈਰ ਖਰਾਬ ਹੋ ਗਿਆ ਸੀ ਤੇ ਮੈਂ ਉਹ ਆਰਾਮ ਕਰ ਰਿਹਾ, ਪਰ ਫਿਰ ਵੀ ਸਾਡੇ ਜਿਹੜੇ ਕਿਸਾਨ ਆਗੂ ਹੈ ਇਹ ਦਿੱਲੀ ਜਾ ਆਏ ਹੈ ਤੇ ਕੱਲ੍ਹ ਤੋਂ ਆਪਾਂ ਮੋਰਚੇ ਦੇ ਵਿੱਚ ਜਾਣਾ ਹੈ ਤੇ ਨਹਿਰੀ ਬੰਦੀ ਦੇ ਸੰਬੰਧ 'ਚ ਆਪਾਂ ਪਿੰਡ ਪਿੰਡ ਘਰ ਘਰ ਜਾ ਕੇ ਲੋਕਾਂ ਨੂੰ ਸੁਨੇਹਾ ਵੀ ਲਾਉਣਾ ਹੈ, ਢਾਣੀਆਂ ਸੁਨੇਹਾ ਵੀ ਲਾਉਣਾ ਹੈ ਤੇ ਨਹਿਰੀ ਬੰਦੀ ਦਾ ਵਿਰੋਧ ਕਰੋ। ਨਹਿਰੀ ਬੰਦੀ ਰੱਦ ਕਰੋ, ਰੱਦ ਕਰੋ, ਰੱਦ ਕਰੋ। Punjab ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਲੂਆਣਾ ਦਾ ਐਮਐਲਏ ਗੋਲਡੀ ਮੁਸਾਫਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਨੂੰ ਗਲਤ ਬੋਲਣ ਵਾਲਾ ਗੋਲਡੀ ਮੁਸਾਫਰ ਐਮਐਲਏ ਬੱਲੂਆਣਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। punjab sarkar ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਬਾਗਾਂ ਨੂੰ ਬਰਬਾਦ ਕਰਨ ਵਾਲਾ ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੰਨਵਾਦ ਸਾਥੀਓ।
ਸਰਕਾਰਾਂ ਨੇ ਕਿਸਾਨਾਂ ਨੂੰ ਮਾਰਨ ਦਾ ਪੂਰਾ ਪਲਾਨ ਬਣਾ ਰੱਖਿਆ ਹੈ ਵੀ ਕਿਸਾਨ ਇੱਥੇ ਜਿਹੜੇ ਆਪ ਦੇ ਆਤਮ ਹੱਤਿਆ ਕਰਨ ਲਈ ਮਜਬੂਰ ਹੋ ਜਾਣਗੇ। ਇਹ ਸਿਸਟਮ ਕੀਤਾ ਸਰਕਾਰਾਂ ਨੇ। ਫਿਰ ਨੂੰ ਕਹਿਣਾ ਚਾਹੁੰਦੇ ਆ, ਤੇਰੇ ਫੁੱਫੜ ਬੈਠੇ ਟੋਲ ਪਲਾਜ਼ੇ ਤੇ, ਆ ਜਾ ਇੱਥੇ। ਕਿਹੜੇ ਪੈਸੇ ਖਾਦੇ ਆ ਅਸੀਂ, ਇੱਥੇ ਆ ਕੇ ਦੱਸ ਸਾਨੂੰ ਹਿਸਾਬ ਦੇ। ਆ ਜਾ, ਤੇਰੇ ਫੁੱਫੜ ਬੈਠੇ ਇੱਥੇ ਟੋਲ ਪਲਾਜ਼ੇ ਤੇ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ।